ਤੁਹਾਨੂੰ Nawanshahr Doaba YouTube ਚੈਨਲ ਦੇ ਉੱਪਰ ਪਲ ਪਲ ਦੀ ਜਾਣਕਾਰੀ ਪੰਚਾਇਤਾਂ ਦੇ ਸੰਬੰਧ ਦੇ ਵਿੱਚ ਦਿੱਤੀ ਜਾ ਰਹੀ ਹੈ। ਹੁਣ ਤੁਹਾਨੂੰ ਇੱਕ ਜਿਹੜੀ ਜਾਣਕਾਰੀ ਹੈ, ਇਹ ਸਾਰਿਆਂ ਲਈ ਜ਼ਰੂਰੀ ਹੈਗੀ ਆ, ਜਿਹੜੇ ਵੀ ਸਰਪੰਚ ਜਾਂ ਪੰਚ ਜਿਹੜੇ ਆ, ਉਹ ਕਾਗਜ਼ਾਂ ਲਈ ਜਿਹੜੇ ਲੋੜੀਂਦੇ ਦਸਤਾਵੇਜ਼ ਆ, ਜਿਹੜੇ ਲੋੜੀਂਦੇ ਦਸਤਾਵੇਜ਼ ਹੈਗੇ ਆ, ਉਹਨਾਂ ਦਾ ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਰਿਪੋਰਟ ਆਈ ਹੈਗੀ ਆ ਔਰ ਉਹ ਤੁਹਾਨੂੰ ਅਸੀਂ ਦੱਸ ਰਹੇ ਹਾਂ। ਨੰਬਰ 1 ਤੇ ਲਿਖਿਆ ਹੋਇਆ ਹੈ ਆਧਾਰ ਕਾਰਡ। ਨੰਬਰ 2 ਦੇ ਉੱਪਰ ਲਿਖਿਆ ਹੋਇਆ ਹੈ ਵੋਟਰ ID card. Number 3 ਦੇ ਉੱਪਰ ਲਿਖਿਆ ਹੋਇਆ ਹੈ ਨਵੀਂ ਵੋਟਰ ਸੂਚੀ। ਨੰਬਰ 4 ਤੇ SC certificate ਹੈ ਲਿਖਿਆ ਹੋਇਆ, ਜੇਕਰ ਵੈਧ ਹੈ, ਜਿਹੜਾ ਕਿ SC certificate ਜਿਹੜਾ ਉਹ ਲਿਖਿਆ ਹੋਇਆ ਆ। ਨੰਬਰ 5 ਤੇ ਲਿਖਿਆ ਹੋਇਆ ਦਸਤਾਵੇਜ਼ਾਂ ਦੀ ਸ਼੍ਰੇਣੀ ਦੇ ਵਿੱਚ 3 ਸਾਲ ਦੀ IT return ਜੇਕਰ ਕੋਈ ਹੋਵੇ। ਔਰ ਨੰਬਰ 6 ਦੇ ਉੱਪਰ ਲਿਖਿਆ ਆ FIR ਦੀ ਕਾਪੀ ਜੇਕਰ ਕੋਈ ਹੋਵੇ, ਜੇਕਰ ਕੋਈ ਹੋਵੇ ਵੀ ਲਿਖਿਆ ਹੋਇਆ ਆ। ਔਰ ਨੰਬਰ 7 ਤੇ ਲਿਖਿਆ ਆ ਪੰਜ ਪਾਸਪੋਰਟ ਸਾਈਜ਼ ਦੀਆਂ ਫੋਟੋਆਂ, ਜਿਹੜੀਆਂ ਪੰਜ ਫੋਟੋਆਂ ਆ ਪਾਸਪੋਰਟ ਸਾਈਜ਼ ਦੀਆਂ ਲਿਖਿਆ ਹੋਇਆ ਆ। ਨੰਬਰ 6 ਦੇ, ਸੌਰੀ, ਮਾਫ ਕਰਨਾ, ਨੰਬਰ 8 ਤੇ ਲਿਖਿਆ ਹੋਇਆ ਆ ਪੈਨ ਕਾਰਡ, ਜਿਹੜਾ ਹੈ ਪੈਨ ਕਾਰਡ ਲਿਖਿਆ ਹੋਇਆ ਆ। ਇਹ ਉਹਨਾਂ ਲਈ ਆ ਜਿਹਨੀ ਸਰਪੰਚ ਜਾਂ ਪੰਚ ਦੇ ਜਿਹੜੇ ਕਾਗਜ਼ ਭਰਨੇ ਆ, ਉਹਨਾਂ ਨੇ ਲੋੜੀਂਦਾ ਜਿਹੜੇ ਦਸਤਾਵੇਜ਼ ਆ, ਉਹਦਾ ਅਸੀਂ ਵੇਰਵਾ ਦੇ ਰਹੇ ਆ। ਨੰਬਰ 9 ਤੇ ਇਹਨਾਂ ਨੇ ਲਿਖਿਆ ਆ ਪੈਨ ਕਾਰਡ ਤੋਂ ਬਾਅਦ ਸਾਰੇ ਬੈਂਕ, ਸਾਰੇ ਖਾਤੇ, ਬੈਂਕ ਸਟੇਟਮੈਂਟ ਅਤੇ ਲੋਨ ਦਾ ਵੇਰਵਾ। ਮਤਲਬ ਜੋ ਸਾਰੇ ਬੈਂਕ ਦੇ ਖਾਤੇ ਆ ਤੇ ਉਹਦਾ ਜਿਹੜਾ ਲੋਨ ਦਾ ਵੇਰਵਾ, ਇਹ ਵੀ ਤੁਹਾਨੂੰ ਦੇਣਾ ਪਵੇਗਾ। ਨੰਬਰ 10 ਤੇ ਲਿਖਿਆ ਹੋਇਆ ਚੱਲ ਅਚਲ ਜਾਇਦਾਦ ਦਾ ਵੇਰਵਾ, ਤੁਹਾਡੇ ਕੋਲ ਜਾਇਦਾਦ ਕਿੰਨੀ ਆ ਜਾਂ ਕੀ ਹੈਗਾ ਤੁਹਾਡੇ ਨਾਮ ਤੇ, ਜਿਹੜਾ ਪੰਚ ਜਾਂ ਸਰਪੰਚ ਖੜ੍ਹ ਰਿਹਾ ਆ, ਉਹਦਾ 10 ਨੰਬਰ ਤੇ ਲਿਖਿਆ ਹੋਇਆ ਆ ਇਹਦੇ ਫਾਰਮ ਦੇ ਉੱਪਰ। ਔਰ ਅੱਗੇ 11 ਨੰਬਰ ਤੇ ਲਿਖਿਆ ਹੋਇਆ BDPO ਦਫ਼ਤਰ ਦੇ ਕੋਲੋਂ NOC ਜਿਹੜੀ ਲੈਣੀ ਜ਼ਰੂਰੀ ਆ। ਇਹ ਜਿਹੜੇ ਲਿਖੇ ਹੋਏ ਆ ਨਾ, ਇਹਨਾਂ ਦੇ ਸੰਬੰਧ ਦੇ ਵਿੱਚ BDPO ਦਫ਼ਤਰ ਤੋਂ ਤੁਹਾਨੂੰ NOC ਜਿਹੜੀ ਆ, ਇਹ ਵੀ ਲੈਣੀ ਪਵੇਗੀ। ਔਰ 12 ਨੰਬਰ ਤੇ ਆ ਚੁੱਲ੍ਹਾ ਟੈਕਸ ਦੀ ਜਿਹੜੀ ਰਸੀਦ ਹੈਗੀ ਆ, ਇਹ ਜਿਨ੍ਹਾਂ ਨੇ ਸਰਪੰਚ ਜਾਂ ਪੰਚ ਖੜ੍ਹਨਾ ਹੈ, ਉਹਨਾਂ ਲਈ ਜ਼ਰੂਰੀ ਦਸਤਾਵੇਜ਼ਾਂ ਦਾ ਅਸੀਂ ਵੇਰਵਾ ਦੇ ਰਹੇ ਹਾਂ, ਜੋ ਸਾਨੂੰ ਸੂਤਰਾਂ ਦੇ ਹਵਾਲੇ ਤੋਂ ਆਇਆ। ਚੁੱਲ੍ਹਾ ਟੈਕਸ ਦੀ ਜਿਹੜੀ ਰਸੀਦ ਹੈਗੀ ਆ, ਉਹ ਵੀ ਹੈਗੀ ਆ। ਔਰ 13 ਨੰਬਰ ਤੇ ਇੱਥੇ ਲਿਖਿਆ ਹੋਇਆ ਆਟੋਮੋਬਾਈਲਸ ਦੀ RC ਉਮੀਦਵਾਰ ਜਾਂ ਜੀਵਨ ਸਾਥੀ ਦੇ ਨਾਮ ਤੇ ਰਜਿਸਟਰਡ ਅਗਰ ਹੈਗੀ ਆ, ਆਟੋਮੋਬਾਈਲਸ ਦੀ RC ਜੇਕਰ ਉਮੀਦਵਾਰ ਜਾਂ ਜੀਵਨ ਸਾਥੀ ਦੇ ਨਾਮ ਤੇ ਰਜਿਸਟਰਡ ਹੈਗੀ ਆ। ਔਰ 14 ਨੰਬਰ ਤੇ ਲਿਖਿਆ ਆ ਚੋਣ ਏਜੰਟ ਅਤੇ ਪ੍ਰਸਤਾਵਕ ਦਾ ਆਧਾਰ ਕਾਰਡ, ਵੋਟਰ ਕਾਰਡ ਦੀ ਸੂਚੀ।
ਔਰ ਇਹ ਵੀ ਥੱਲੇ ਨੋਟ ਕਰਕੇ ਲਿਖਿਆ ਆ, ਸਾਰੇ ਦਸਤਾਵੇਜ਼ ਦੇ ਜੀਵਨ ਸਾਥੀ ਅਤੇ ਜੋ ਬੱਚਿਆਂ ਦੀ ਉਮਰ 18 ਸਾਲ ਤੋਂ ਘੱਟ ਹੈ ਤਾਂ ਉਹਨਾਂ ਲਈ ਵੀ ਨਾਲ ਲੋੜੀਂਦੇ ਜਿਹੜੇ ਹਨ। ਆ ਨੋਟ ਕਰੋ, ਥੱਲੇ ਲਿਖਿਆ ਹੋਇਆ ਐਂਡ ਤੇ ਨੋਟ ਕਰਕੇ, ਸਾਰੇ ਦਸਤਾਵੇਜ਼ ਉਮੀਦਵਾਰ ਦੇ ਜੀਵਨ ਸਾਥੀ ਅਤੇ ਜੋ ਬੱਚਿਆਂ ਦੀ ਉਮਰ 18 ਸਾਲ ਤੋਂ ਘੱਟ ਹੈ ਤਾਂ ਉਹਨਾਂ ਲਈ ਵੀ ਨਾਲ ਲੋੜੀਂਦੇ ਹਨ। ਇਹ ਤੁਹਾਨੂੰ ਜਿਹੜਾ ਵੇਰਵਾ ਦਿੱਤਾ, ਸਰਪੰਚ ਜਾਂ ਪੰਚ ਦੇ ਜਿਹੜੇ ਕਾਗਜ਼ਾਂ ਲਈ ਲੋੜੀਂਦੇ ਦਸਤਾਵੇਜ਼ ਆ, ਉਹਨਾਂ ਦਾ ਅਸੀਂ ਤੁਹਾਨੂੰ ਜਿਹੜਾ ਇਹ ਜੋ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਵੇਰਵਾ ਆਇਆ ਆ, ਉਹ ਤੁਹਾਡੀ ਅਸੀਂ ਜਾਣਕਾਰੀ ਦੇ ਲਈ ਅਸੀਂ ਇਹ ਦੱਸਿਆ ਹੈਗਾ। ਔਰ ਇਹ ਜਿਹੜੇ ਕਾਗਜ਼ ਪੇਪਰ ਜਿਹੜੇ ਹੈਗੇ ਆ, ਜਦੋਂ ਵੀ ਤੁਸੀਂ ਭਰਨ ਜਾਓ, ਇਹ ਤੁਹਾਨੂੰ ਪੂਰੇ ਕਰਨੇ ਪੈਣਗੇ। ਬਾਕੀ ਹੋਰ ਜਾਣਕਾਰੀ ਦੇ ਲਈ ਤੁਸੀਂ ਬਲਾਕ ਪੱਧਰ ਤੇ ਜਿਹੜੀ ਆ ਇਹ ਜਾਣਕਾਰੀ ਲੈ ਸਕਦੇ ਹੋ। ਔੜ ਦੇ ਵਿੱਚ ਜਿਹੜਾ ਆਰਓ ਸਾਹਿਬਾਨ ਬੈਠੇ ਨੇ, ਉਹ ਸਰਕਾਰੀ ਜਿਹੜਾ ਸਕੂਲ ਆ ਬੱਸ ਅੱਡੇ ਦੇ ਕੋਲ ਹੈਗਾ, ਉੱਥੇ ਨੇ। ਔਰ ਖੇਤੀਬਾੜੀ ਜਿਹੜਾ ਫਾਂਬੜਾ ਰੋਡ ਤੇ ਦਫ਼ਤਰ ਹੈਗਾ ਆ, ਉੱਥੇ ਆਰਓ ਸਾਹਿਬ ਬੈਠਦੇ ਨੇ। ਔਰ ਤੁਸੀਂ ਇਹ ਸਾਰੀ ਹੋਰ ਜਾਣਕਾਰੀ ਲੈਣਾ ਚਾਹੁੰਦੇ ਆ ਤਾਂ ਉੱਥੋਂ ਲੈ ਸਕਦੇ ਆ। ਇਹ ਅਸੀਂ ਸੂਤਰਾਂ ਦੇ ਹਵਾਲੇ ਤੋਂ ਆਈ ਹੋਈ ਜੋ ਸਾਡੇ ਕੋਲ ਜਾਣਕਾਰੀ ਸੀ, ਉਹ ਤੁਹਾਨੂੰ ਅਸੀਂ ਪੇਸ਼ ਕੀਤੀ ਆ। ਵੀਡੀਓ ਦੇਖਦੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਕੋਲ ਜਿਹੜੀ ਰੋਜ਼ਾਨਾ ਦੀ ਰੋਜ਼ਾਨਾ ਜਿਹੜੀ ਆ ਰਿਪੋਰਟ ਹਰ ਪਹੁੰਚਦੀ ਰਹੇ।